ਮੀਤ ਸਿੰਘ ਜੀ, ਟੀਮ ਲੈ ਕੇ ਪਹੁੰਚੇ ਹੋ ਪੁਲ ਦੇ ਉੱਪਰ, ਕੀ ਕਾਰਨ ਹੈ?
ਸਭ ਤੋਂ ਪਹਿਲਾਂ ਜੀ ਸਾਰੇ ਸ਼ਹਿਰ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਬੜਾ ਅਸੀਂ ਗੰਭੀਰ ਮੁੱਦਾ ਲੈ ਕੇ ਆਏ ਹਾਂ ਜੀ। ਬਹੁਤ ਸਾਰੀਆਂ ਵੀਡੀਓ, ਫੋਟੋ ਕਵਰੇਜ ਹੁੰਦੀਆਂ ਨੇ, ਅਖਬਾਰਾਂ ਦੇ ਵਿੱਚ ਬਹੁਤ ਸਾਰੀਆਂ ਖਬਰਾਂ ਵੀ ਲੱਗਦੀਆਂ ਨੇ, ਲੇਕਿਨ ਜਿਹੜਾ ਸਮਰਾਲਾ ਰੋਡ ਦਾ ਪੁਲ ਹੈ, ਇਹਦੀ ਜਿਹੜੀ ਸਥਿਤੀ ਹੈ ਜਿਉਂ ਦੀ ਤਿਉਂ ਬਣੀ ਹੋਈ ਆ। ਪਰਸੋਂ ਇੱਕ ਹਾਦਸਾ ਹੋਇਆ ਜੀ, ਮੈਕਸ ਦੇ ਨਾਲ, ਜਿਹੜੀ ਮਹਿੰਦਰਾ ਮੈਕਸ ਹੈ ਉਹਦੇ ਨਾਲ ਇੱਕ ਸਕੂਟਰੀ ਵੱਜੀ ਹੈ। ਉਹ ਸਕੂਟਰੀ ਸਾਰੀ ਖਿੰਡ ਗਈ। ਖਿੰਡਣ ਦਾ ਕਾਰਨ ਕੀ ਹੈ? ਤੁਸੀਂ ਦੇਖਿਓ ਥੋੜ੍ਹੀ ਦੇਰ, ਤੁਸੀਂ ਟੋਏ ਵੀ, ਤੁਹਾਡੀ ਵੀਡੀਓ ਬਣਾਵਾਂਗੇ ਵੀ ਇਹ ਟੋਏ ਐਡੇ ਐਡੇ ਨੇ ਕਿ ਸਾਰੇ ਪਾਸੇ ਜਦੋਂ ਲੋਕ ਘੁੰਮ ਕੇ ਜਾਂਦੇ ਨੇ ਤਾਂ ਉਰੇ ਇਹੋ ਜਿਹਾ ਨੁਕਸਾਨ ਹੁੰਦਾ ਆ ਵੀ ਉਰੇ ਬੜੀਆਂ ਕੀਮਤੀ ਜਾਨਾਂ ਜਾ ਚੁੱਕੀਆਂ ਨੇ। ਪਰ ਜਿਹੜਾ ਪ੍ਰਸ਼ਾਸਨ ਹੈ ਉਹ ਬਿਲਕੁਲ ਕੁੰਭਕਰਨੀ ਨੀਂਦ ਸੁੱਤਾ ਪਿਆ ਆ, ਕੋਈ ਸੁਣਵਾਈ ਨਹੀਂ ਹੈਗੀ ਜੀ। ਅਸੀਂ ਤਾਂ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀਆਂ ਵੀ ਮਿੰਨਤਾਂ ਵੀ ਕਰ ਲਈਆਂ, ਕੀ ਉਹ ਅਖਬਾਰ ਨਹੀਂ ਪੜ੍ਹਦੇ, ਕੀ ਉਹ ਇਲੈਕਟ੍ਰੋਨਿਕ ਮੀਡੀਆ ਦੇ ਨਾਲ ਨਹੀਂ ਜੁੜੇ ਹੋਏ? ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਸ ਪੁਲ ਦੀ ਹਾਲਤ ਕੀ ਹੈ। ਇਹ ਪੁਲ ਇੰਨਾ ਜ਼ਿਆਦਾ ਖੂਨੀ ਪੁਲ ਬਣਦਾ ਜਾ ਰਿਹਾ ਹੈ।
ਜੀ, ਤੁਸੀਂ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾ ਰਹੇ ਹੋ, ਹੋਰ ਕਿਹੜੇ ਕਿਹੜੇ ਜਿਹੜੇ ਇੱਥੇ ਪੁਲ ਦੇ ਉੱਪਰ ਗੰਦ ਵੀ ਪਿਆ, ਆਪਾਂ ਦੇਖਿਆ ਰੂੜੀਆਂ ਲੱਗੀਆਂ।
ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਇੱਥੇ ਕਣਕ ਦੀਆਂ
ਦਿਖਾਇਆ ਗਿਆ ਵੀ ਖੰਨਾ ਕਲੀਨ ਕੀਤਾ ਜਾਵੇ।
ਚਲੋ ਜੀ, ਉਹ ਤਾਂ ਹੁਣ ਉਹਨਾਂ ਨੂੰ ਪਤਾ, ਪਰ ਗੱਲ ਇੱਕ ਹੋਰ ਕਹਿਣੀ ਚਾਹੁੰਦਾ ਆ ਵੀ ਤੁਸੀਂ ਇਹਦੇ ਨਾਲ ਨਾਲ ਮਿੱਟੀ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ ਮਿੱਟੀ ਦੇ ਵਿੱਚ ਉਰੇ ਕਣਕ ਉੱਗੀ ਹੋਈ ਆ। ਹੁਣ ਕਣਕ ਉੱਗਣ ਨੂੰ ਘੱਟੋ ਘੱਟ 3-4, ਵੱਧ ਤੋਂ ਵੱਧ 4-5 ਮਹੀਨੇ ਚਾਹੀਦੇ ਨੇ ਜੀ। ਅਕਤੂਬਰ, ਨਵੰਬਰ, ਦਸੰਬਰ ਦਾ ਮਹੀਨਾ ਹੁੰਦਾ, ਬੱਲੀਆਂ ਲੱਗੀਆਂ ਪਈਆਂ ਨੇ, ਤੁਸੀਂ ਮਿੱਟੀ ਨੂੰ ਚੈੱਕ ਵੀ ਕਰ ਸਕਦੇ ਹੋ। ਤੇ ਗੱਲ ਕਰਾਂ ਲਾਈਟ ਦੀ, ਆਹ ਇੱਕ ਸੁੱਖ ਨੇ ਲਾਈਟ ਇੱਕ ਜਲਦੀ ਹੈ ਜੀ, ਬਾਕੀ ਸਾਰੇ ਲਾਈਟ ਤੁਸੀਂ ਦਿਖਾ ਸਕਦੇ ਹੋ। ਅਗਰ ਕੋਈ ਇੱਕ ਵੀ ਲਾਈਟ ਜਲਦੀ ਹੈ ਤਾਂ ਇਸ ਚੀਜ਼ ਨੂੰ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ। ਰਾਤ ਦੇ ਸਮੇਂ ਇੱਥੇ ਹੋਰ ਵੀ ਜ਼ਿਆਦਾ ਖਤਰਨਾਕ ਮਾਹੌਲ ਬਣ ਜਾਂਦਾ ਆ ਕਿ ਆਹ ਜਿਹੜਾ ਪੁਲ ਹੈ, ਤੁਸੀਂ ਪੁਲ ਦੀਆਂ ਆਹ ਦੇਖੋ, ਰਬੜਾਂ ਵੀ ਦੇਖੋ, ਦਿਖਾ ਸਕਦੇ ਹੋ, ਤੇ ਆਹ ਪੱਤੀਆਂ ਸਾਰੀਆਂ ਨਿਕਲੀਆਂ ਪਈਆਂ ਨੇ।
ਕੀ ਮੰਗ ਕਰਦੇ ਹੋ?
ਮੰਗ ਤਾਂ ਬੇਨਤੀ ਇਹ ਹੈ, ਅਸੀਂ ਇੱਕ ਸਮਾਜ ਸੇਵੀ ਹਾਂ, ਸਾਡਾ ਫਰਜ਼ ਹੈ ਕਿ ਸਮਾਜ ਦੀ ਸੇਵਾ ਕਰਨਾ। ਸਮਾਜ ਦੀ ਸੇਵਾ ਦੇ ਵਿੱਚ ਇਨਸਾਨਾਂ ਦੀ ਸੇਵਾ ਵੀ ਆਉਂਦੀ ਹੈ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਕਈ ਵਾਰੀ ਐਵੇਂ ਵੀ ਹੁੰਦਾ ਵੀ ਸ਼ਾਇਦ ਆਵਾਜ਼ ਉਹਨਾਂ ਦੇ ਕੰਨਾਂ ਤੱਕ ਨਹੀਂ ਪਹੁੰਚਦੀ, ਤੇ ਇਹਦਾ ਕੰਮ ਜਿਹੜਾ ਜਲਦੀ ਤੋਂ ਜਲਦੀ ਹੋਣਾ ਚਾਹੀਦਾ। ਸਾਡੀ ਤਾਂ ਇਹੀ ਮੰਗ ਹੈ ਸਰਕਾਰ ਵੱਲੋਂ।